ਹਾਂਜੀ, ਉੱਠ ਗਏ ਜੀ, ਚੱਲਦੇ ਆਂ ਤਾਹਾਂ। ਤਾਹਾਂ ਜਾ ਕੇ ਉਡਾਉਣੇ ਆ ਜਾਨਵਰ ਜੂਨਵਰ, ਠੀਕ ਆ। ਉੱਪਰ ਜਾ ਕੇ ਕੋਠੇ ਤੇ ਕਰਦੇ ਆ ਗੱਲਬਾਤ ਗਾਹਾਂ, ਠੀਕ ਹੈ। ਹਾਂਜੀ, ਆ ਗਏ ਤਾਹਾਂ, ਠੀਕ ਹੈ। ਹੁਣ ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਜਾਨਵਰ ਛੱਡਣੇ ਆ ਅੱਜ, ਠੀਕ ਹੈ। ਤੇ ਵੀਡੀਓ ਦੇ ਵਿੱਚ ਕੰਟੀਨਿਊ ਰਹੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰਿਆ ਕਰੋ ਆਪਣੇ ਚੈਨਲ ਨੂੰ, ਠੀਕ ਹੈ। ਚਲੋ ਛੱਡਦੇ ਆ ਜਾਨਵਰ, ਦਿਖਾਉਂਦੇ ਆ ਤੁਹਾਨੂੰ।
ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਤਿਨ ਦੁਖ ਨਾ ਕਬਹੂ ਉਤਰੈ ਸੇ ਜਮ ਕੈ ਬਸ ਪਰੀਆਂ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣੈ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬਾਛੈ ਧੂੜ ਤਿਨ ਭਉ ਸਰਮੀ ਦਰ ਪੜੀਆਂ। ਮੰਦਰ ਪ੍ਰਭ ਆਰਾਧਨਾ ਭਉ ਨ ਜਨਮੜੀਆਂ। ਓਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ, ਮਨ ਬੇਧਿਆ ਚਿਰ ਨਾਰ ਬਿੰਦ ਦਰਸ਼ਨ ਲਵੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੁ, ਵਿਖਿਆ ਭੋਇ ਨ ਸਕਈ ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ, ਕਰ ਜਹ ਲੀਨੀ ਪਾਰ ਬ੍ਰਹਮ ਭਉ ਨ ਵਿਛੜੀ ਆਹੁ। ਬਾਰ ਜਾਉ ਲਖ ਬੇਰੀਆਂ ਹਰ ਸਿਰਜਣ ਗਮ ਅਗਾਹੁ, ਸਰਨ ਪਈ ਨਾਰਾਇਣ ਨਾਨਕ ਦਰ ਪਈਆਹੁ। ਓਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੁ। ਮਾਧਵ ਜਨ ਸੰਗ ਸਾਧੂਆਂ ਧੂੜੀ ਕਰ ਇਸਨਾਨੀ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨੀ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ।
ਹਾਂਜੀ, ਪਾਤਾ ਜੀ ਆਪਣੇ ਵੱਡੇ ਖੁੱਡੇ ਨੂੰ ਵੀ ਦਾਣੇ ਤੇ ਸਪੇਅਰਾਂ ਨੂੰ ਵੀ ਪਾਤਾ। ਸਪੇਅਰ ਹੀ ਆ, ਹੈਲਪਰ ਵੱਧ ਆ ਸੱਚ। ਠੀਕ ਹੈ। ਆ ਇੱਧਰ ਇਹਨੂੰ ਬਾਅਦ ਚੋਂ ਪਾਉਣੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਪਾਵਾਂਗੇ। ਵੱਡੇ ਖੁੱਡੇ ਨੂੰ ਪਾ ਤੇ ਦਾਣੇ ਜੀ, ਵੱਡੇ ਖੁੱਡੇ ਨੂੰ ਪਾ ਤੇ ਦਾਣੇ, ਡੱਬੂ ਵਰਗੇ ਫਿਰਦੇ ਆ। ਲੱਗਿਆ ਪਿਆ ਬੱਚਿਆਂ ਵਾਲਾ ਜੋੜਾ ਵੀ ਲੱਗਿਆ ਪਿਆ ਖਾਣ, ਠੀਕ ਹੈ।
ਆ ਗਈ। ਇਹਦੀ ਅੱਖ ਖਰਾਬ ਸੀ ਕਬੂਤਰੀ ਦੀ, ਦੇਖੋ ਹੁਣ ਅੱਗੇ ਨਾਲੋਂ ਵਧੀਆ ਫਿੱਟ ਹੈਗੀ। ਮਾੜਾ ਜਿਹਾ ਘੁੰਮ ਬਰੈਡੀ, ਜਦੋਂ ਵੀਡੀਓ ਬਣਾਉਣ ਲੱਗ ਜਾਈਏ ਉਦੋਂ ਘੁੰਮਦੇ ਨੀ। ਦੇਖਿਓ, ਦੇਖੋ ਕਿਉਂ ਫਰਕ ਆ ਅੱਗੇ ਨਾਲੋਂ। ਚਲੋ ਜੀ ਠੀਕ ਹੈ, ਫਿਰ ਮਿਲਦੇ ਆਂਗੇ। ਜਾਨਵਰ ਛੱਡੇ ਵੇ ਆ ਪੰਜ, ਚਾਰ ਬੱਚੇ ਹੈਗੇ, ਇੱਕ ਨਾਲ ਸਪੇਅਰ ਆ ਕਬੂਤਰ ਆਪਣਾ। ਸਪੇਅਰ ਨਸਲੀ ਸਪੇਅਰ ਆ, ਥੋੜਾ ਜਿਹਾ ਖਰਾਬ ਹੋਇਆ ਵੈਸੇ ਹੈ ਤਾਂ ਵਧੀਆ ਕਬੂਤਰ, ਥੋੜਾ ਜਿਹਾ ਖਰਾਬ ਹੋਇਆ ਵਾ। ਆਪ ਤਾਂ ਬਹਿੰਦਾ ਬਹਿੰਦਾ ਇਹ ਨਾਲ ਇੱਕ ਅੱਧੇ ਨੂੰ ਹੋਰ ਡਬੋਬਦਾ, ਠੀਕ ਆ। ਤਿੰਨ ਤਾਂ ਖੜੇ ਆ ਰੱਬ 'ਚ ਤੇ ਇੱਕ ਨਾਲ ਇਹਨੂੰ ਲਿਆ ਆ ਪੱਠੀ ਨੂੰ, ਠੀਕ ਹੈ। ਆ ਇੱਧਰ ਦੀ ਆਉਣਗੇ, ਦੇਖਿਓ, ਇਹ ਆ ਗਿਆ, ਆ ਆਉਂਦਾ ਥੱਲੇ ਸਪੇਅਰ, ਹੰਗ ਛੱਡਦਾ, ਨਾਲ ਪੱਠੀ ਨੂੰ ਲਿਆਇਆ। ਇਹ ਆਪਣੇ ਵੱਡੇ ਕਬੂਤਰ ਦੀ ਪੱਠੀ ਆ, ਠੀਕ ਆ। ਤੇ ਬਾਕੀ ਉਹ ਫਿਰਦੇ ਜੇ ਦੀਂਦੇ ਹੋਣ ਤਾਂ ਬਰੀਕ ਬਰੀਕ ਤਾਂ ਹਾਂ, ਠੀਕ ਆ। ਦੀਂਦੇ ਅੱਜ ਜੇ ਸਿੱਧਾ ਆ ਜਾਣ ਤਾਂ ਵਧੀਆ, ਠੀਕ ਹੈ। ਪਾਸੇ ਪੂਸੇ ਨਾ ਬੈਠਣ, ਉਹੀ ਬਹੁਤ ਹੈਗਾ। ਡਾ ਤਾਂ ਇਹਨਾਂ ਨੂੰ ਅਗਲੇ ਸਾਲ ਲਵਾਂਗੇ, ਕੋਈ ਨਾ, ਖੋਲ ਦਾਂਗੇ ਇਹਨਾਂ ਨੂੰ ਚੱਜ ਨਾਲ, ਠੀਕ ਹੈ। ਆ ਆਉਂਦੀ ਆ ਪੱਠੀ, ਆ ਆ ਗਿਆ ਸਪੇਅਰ ਥਾਪੀਆਂ ਮਾਰਦਾ, ਠੀਕ ਹੈ ਜੀ। ਦਿਖਾਉਂਦੇ ਆ ਫਿਰ ਤੁਹਾਨੂੰ ਜਦੋਂ ਥੱਲੇ ਆ ਗਏ। ਹਾਂਜੀ, ਸਪੇਅਰ ਤਾਂ ਕਰਤਾ ਅੰਦਰ, ਠੀਕ ਹੈ, ਖਰਾਬ ਕਰਨ ਲੱਗ ਗਿਆ ਸੀਗਾ ਤੇ ਆਪਣੇ ਕਬੂਤਰ ਆ ਗਏ ਥੱਲੇ, ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਦੋ ਆ ਫਿਰਦੇ ਤੇ ਆ ਫਿਰਦੀ ਪੱਠੀ ਆਪਣੀ, ਇੱਕ ਉਹ ਰੱਤਾ ਮਤਲਬ ਲਾਲ ਸਿੰਭਾਂ ਵਾਲਾ ਬੱਚਾ, ਠੀਕ ਹੈ, ਵੱਡੇ ਕਬੂਤਰ ਦਾ, ਤੇ ਇੱਕ ਉਹ ਕਾਲੀ ਬਗਲ ਆਪਣੇ ਲਿਆਜੀ ਦੇ ਕਬੂਤਰ ਦਾ ਹੈਗਾ ਵੱਡੇ ਦਾ, ਠੀਕ ਹੈ। ਤੇ ਨਾਲ ਫਿਰਦੀ ਰੋਜੇ ਦੀ ਪੱਠੀ, ਰੋਜੇ ਦਾ ਪੱਠਾ ਪੱਠੀ, ਠੀਕ ਹੈ। ਆਹ ਆਉਂਦੇ ਆ ਤਿੰਨੇ, ਠੀਕ ਹੈ ਜੀ। ਚਲੋ ਦਿਖਾਉਂਦੇ ਆ ਤੁਹਾਨੂੰ ਜਦੋਂ ਆਏ। ਹਾਂਜੀ, ਆ ਗਈ ਜੀ ਕਬੂਤਰੀ, ਠੀਕ ਆ, ਲਾਉਣੇ ਆ ਇਹਨੂੰ।
ਆ ਕੇ ਵੀ ਹੁੰਦੀ ਆ ਮਸਤ ਪੱਠੀ, ਦੇਖੋ ਆਉਂਦੀ ਆ ਕਿੱਦੇ ਦੇਖ ਰੋਜੇ ਨਾਲ ਦੇ। ਹੁੰਦੀ ਆ ਨਾ ਮਸਤ ਰੋਜੇ ਨੂੰ ਦੇਖਦੇ। ਜ਼ੋਰ ਤਾਂ ਮੇਰੇ ਸਾਲਿਆਂ 'ਚ ਬਾਹਲਾ ਗਾ, ਲੁਕਾਉਂਦੇ ਆ ਪਰ ਪਤਾ ਨਹੀਂ ਕਾਸ ਤੋਂ ਕੀ ਗੱਲ ਹੈ ਕਿ ਜ਼ੋਰ ਤਾਂ ਲੁਕੋ ਕੇ ਰਾਜੀ ਆ। ਲੈ ਦੱਸ, ਗੱਲ ਹੈ ਕੋਈ ਇਹ? ਹਾਂਜੀ, ਆ ਗਏ ਜੀ ਜਾਨਵਰ ਆਪਣੇ, ਠੀਕ ਹੈ। ਆ ਬੈਠੇ ਆ, ਠੀਕ ਹੈ। ਚਿੱਟੀਆਂ ਅੱਖਾਂ ਦਾ ਪੱਠਾ, ਚਿੱਟੀਆਂ ਅੱਖਾਂ ਦੀ ਪੱਠੀ। ਤੇ 15-20 ਮਿੰਟ ਤੱਕ ਜਦੋਂ ਪਾਣੀ ਪੂਣੀ ਖਿੱਚ ਕੇ ਫਿਰ ਦਿੰਦੇ ਆ ਇਹਨਾਂ ਨੂੰ ਦਾਣਾ ਪੱਤਾ, ਠੀਕ ਆ। ਫਿਰ ਕਰਦੇ ਆ ਫਿਰ ਗੱਲਬਾਤ। ਸੱਚ ਆ ਵੀ ਦਿਖਾਉਣੇ ਸੀ ਤੁਹਾਨੂੰ, ਆ ਬੈਠੇ ਆ ਕਿ ਤਰਨਾਟ ਹੋਣੀ ਸਾਰੇ, ਬਾਕੀ ਨਹਾਉਣ ਲੱਗੇ ਪਏ ਆ। ਇਹਦੀ ਅੱਖ ਮਸਾਂ ਲੋਟ ਆਈ ਆ, ਨਹਾਈ ਜਾਂਦੀ ਆ। ਕਾਹ ਬੈਠੀ ਆ, ਠੀਕ ਆ, ਟੀਰ ਵਾਲੀ ਨਹਾ ਨੂਹ ਕੇ ਨਿਕਲਿਆ ਮੇਰੇ ਸਾਲ।
ਅੰਡਿਆਂ ਤੇ ਫੁੱਲ ਧਿਆਨ ਰੱਖਣਾ ਬਾਬਿਓ, ਇਹਦੇ ਅੰਡਿਆਂ ਤੇ ਫੁੱਲ ਧਿਆਨ ਰੱਖਣਾ ਗਾ ਤੇ ਐਤਕੀ ਵਾਰ ਬੱਚੇ ਕਢਾਉਣੇ ਹੀ ਕਢਾਉਣੇ ਆ ਇਹਦੇ, ਠੀਕ ਹੈ। ਆਹ ਸੀਜ਼ਨ ਦੇ ਵਿੱਚ ਵਿੱਚ ਅਗਲੀ ਵਾਰ ਉਡਾਵਾਂਗੇ ਆਪਾਂ, ਠੀਕ ਹੈ। ਚਲੋ ਠੀਕ ਹੈ, ਫਿਰ ਮਿਲਦੇ ਹਾਂ। ਆ ਲਿਆਂਦਾ ਜੀ ਪਾਣੀ ਕਬੂਤਰਾਂ ਨੂੰ ਪਾਉਣ ਨੂੰ। ਹਾਂਜੀ ਮਿੱਤਰੋ, ਠੀਕ ਹੈ, ਪਾਣੀ ਪੂਣੀ ਪਾਇਆ ਹੈ ਕੋਠੇ ਤੇ ਜਾ ਕੇ, ਠੀਕ ਹੈ। ਗਰਮੀ ਬਾਹਲੀ ਹੈ ਅੱਜ, ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀਰੇ, ਠੀਕ ਹੈ। ਤੇ ਬਾਕੀ ਬਲੌਗ ਨੌਵਾਂ ਗਾ ਆਪਣਾ ਇਹ, ਠੀਕ ਹੈ। ਤੇ 15ਵੇਂ ਬਲੌਗ ਤੱਕ ਆਪਣੇ ਬਾਈ ਬਣ ਕੇ 100 ਸਬਸਕ੍ਰਾਈਬਰ ਕਰਵਾ ਦਿਓ, ਠੀਕ। ਤੇ ਬਾਕੀ ਆਪਾਂ ਅਗਲੇ ਬਲੌਗ ਤੋਂ ਵਿੱਚ ਵਿੱਚ ਮਾੜੀਆਂ ਮੋਟੀਆਂ ਇਨਫੋਰਮੇਸ਼ਨ ਵੀ ਸ਼ੇਅਰ ਕਰੀ ਜਾਇਆ ਕਰਾਂਗੇ ਦਵਾਈ ਦੱਪੇ ਦੀ, ਠੀਕ ਹੈ। ਤੇ ਬਾਕੀ ਠੀਕ ਹੈ ਜੀ, okay, love you, bye, good night, take care.